ਅੱਜ ਆ ਰਹੀਆਂ ਲੋਕ ਸਭਾ ਦੀਆਂ ਜਨਰਲ ਇਲੈਕਸ਼ਨ ਦੇ ਸਬੰਧ ਦੇ ਵਿੱਚ ਮਾਣਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਸ੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ ਦੀਆਂ ਹਦਾਇਤਾਂ ਦੇ ਅਨੁਸਾਰ ਇਹ ਸਾਨੂੰ ਪੈਰਾਮਿਲਟਰੀ ਫੋਰਸ ਬੀਐਸਐਫ ਦੇ ਜਵਾਨ ਮਿਲੇ ਸੀ, ਜਿਨ੍ਹਾਂ ਨੂੰ ਨਾਲ ਲੈ ਕੇ ਅੱਜ ਸਿਟੀ ਗੜ੍ਹਸ਼ੰਕਰ ਦੇ ਵਿੱਚ ਫਲੈਗ ਮਾਰਚ ਕੀਤਾ ਗਿਆ। ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਸਾਡੇ ਥਾਣੇ ਦੇ ਵਲਨਰੇਬਲ ਪਿੰਡ ਹੈਗੇ ਜਾਂ ਜਗ੍ਹਾ ਹੈਗੀਆਂ ਜਿੱਥੇ ਮਾੜੇ ਅਨਸਰਾਂ ਦੇ ਸਰਵਾਈਵ ਕਰਨ ਦਾ ਚਾਂਸ ਹੈਗਾ, ਉੱਥੇ ਅਸੀਂ ਹੁਣ ਇਹਨਾਂ ਨੂੰ ਨਾਲ ਲੈ ਕੇ ਉਹਨਾਂ ਏਰੀਆ 'ਚ ਸਰਚ ਤੇ ਪੈਟਰੋਲਿੰਗ ਕਰਾਂਗੇ, ਤਾਂ ਜੋ ਇਸ ਦਾ ਇਫੈਕਟ ਆਮ ਪਬਲਿਕ ਨੂੰ ਦੇਖਣ ਨੂੰ ਮਿਲੇ ਤੇ ਉਹਨਾਂ ਦੇ ਮਨ 'ਚ ਸੁਰੱਖਿਆ ਦੀ ਇਹ ਭਾਵਨਾ ਪੈਦਾ ਹੋਵੇ ਵੀ ਪੁਲਿਸ ਹਮੇਸ਼ਾ 24 ਘੰਟੇ ਉਹਨਾਂ ਲਈ ਤਤਪਰ ਆ, ਉਹਨਾਂ ਦੀ ਸੇਵਾ 'ਚ ਅਸੀਂ ਹਾਜ਼ਰ ਆ, ਤਾਂ ਜੋ ਆਉਣ ਵਾਲੀਆਂ ਲੋਕ ਸਭਾ ਦੀਆਂ ਇਲੈਕਸ਼ਨਸ ਦੇ ਵਿੱਚ ਉਹ ਆਪਣਾ ਵੋਟ ਬਿਨਾਂ ਕਿਸੇ ਭੈ ਦੇ ਨਿਡਰ ਹੋ ਕੇ ਬਾਹਰ ਆਣ ਕੇ ਆਪਣੇ ਵੋਟ ਦਾ ਇਸਤੇਮਾਲ ਕਰ ਸਕਣ। ਅੱਜ ਆ ਰਹੀਆਂ ਲੋਕ ਸਭਾ ਦੀਆਂ ਜਨਰਲ ਇਲੈਕਸ਼ਨ ਦੇ ਸਬੰਧ ਦੇ ਵਿੱਚ ਮਾਣਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਸ੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ ਦੀਆਂ ਹਦਾਇਤਾਂ ਦੇ ਅਨੁਸਾਰ ਇਹ ਸਾਨੂੰ ਪੈਰਾਮਿਲਟਰੀ ਫੋਰਸ ਬੀਐਸਐਫ ਦੇ ਜਵਾਨ ਮਿਲੇ ਸੀ, ਜਿਨ੍ਹਾਂ ਨੂੰ ਨਾਲ ਲੈ ਕੇ ਅੱਜ ਸਿਟੀ ਗੜ੍ਹਸ਼ੰਕਰ ਦੇ ਵਿੱਚ ਫਲੈਗ ਮਾਰਚ ਕੀਤਾ ਗਿਆ। ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਸਾਡੇ ਥਾਣੇ ਦੇ ਵਲਨਰੇਬਲ ਪਿੰਡ ਹੈਗੇ ਜਾਂ ਜਗ੍ਹਾ ਹੈਗੀਆਂ ਜਿੱਥੇ ਮਾੜੇ ਅਨਸਰਾਂ ਦੇ ਸਰਵਾਈਵ ਕਰਨ ਦਾ ਚਾਂਸ ਹੈਗਾ, ਉੱਥੇ ਅਸੀਂ ਹੁਣ ਇਹਨਾਂ ਨੂੰ ਨਾਲ ਲੈ ਕੇ ਉਹਨਾਂ ਏਰੀਆ 'ਚ ਸਰਚ ਤੇ ਪੈਟਰੋਲਿੰਗ ਕਰਾਂਗੇ, ਤਾਂ ਜੋ ਇਸ ਦਾ ਇਫੈਕਟ ਆਮ ਪਬਲਿਕ ਨੂੰ ਦੇਖਣ ਨੂੰ ਮਿਲੇ ਤੇ ਉਹਨਾਂ ਦੇ ਮਨ 'ਚ ਸੁਰੱਖਿਆ ਦੀ ਇਹ ਭਾਵਨਾ ਪੈਦਾ ਹੋਵੇ ਵੀ ਪੁਲਿਸ ਹਮੇਸ਼ਾ 24 ਘੰਟੇ ਉਹਨਾਂ ਲਈ ਤਤਪਰ ਆ, ਉਹਨਾਂ ਦੀ ਸੇਵਾ 'ਚ ਅਸੀਂ ਹਾਜ਼ਰ ਆ, ਤਾਂ ਜੋ ਆਉਣ ਵਾਲੀਆਂ ਲੋਕ ਸਭਾ ਦੀਆਂ ਇਲੈਕਸ਼ਨਸ ਦੇ ਵਿੱਚ ਉਹ ਆਪਣਾ ਵੋਟ ਬਿਨਾਂ ਕਿਸੇ ਭੈ ਦੇ ਨਿਡਰ ਹੋ ਕੇ ਬਾਹਰ ਆਣ ਕੇ ਆਪਣੇ ਵੋਟ ਦਾ ਇਸਤੇਮਾਲ ਕਰ ਸਕਣ। ਅੱਜ ਆ ਰਹੀਆਂ ਲੋਕ ਸਭਾ ਦੀਆਂ ਜਨਰਲ ਇਲੈਕਸ਼ਨ ਦੇ ਸਬੰਧ ਦੇ ਵਿੱਚ ਮਾਣਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਸ੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ ਦੀਆਂ ਹਦਾਇਤਾਂ ਦੇ ਅਨੁਸਾਰ ਇਹ ਸਾਨੂੰ ਪੈਰਾਮਿਲਟਰੀ ਫੋਰਸ ਬੀਐਸਐਫ ਦੇ ਜਵਾਨ ਮਿਲੇ ਸੀ, ਜਿਨ੍ਹਾਂ ਨੂੰ ਨਾਲ ਲੈ ਕੇ ਅੱਜ ਸਿਟੀ ਗੜ੍ਹਸ਼ੰਕਰ ਦੇ ਵਿੱਚ ਫਲੈਗ ਮਾਰਚ ਕੀਤਾ ਗਿਆ। ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਸਾਡੇ ਥਾਣੇ ਦੇ ਵਲਨਰੇਬਲ ਪਿੰਡ ਹੈਗੇ ਜਾਂ ਜਗ੍ਹਾ ਹੈਗੀਆਂ ਜਿੱਥੇ ਮਾੜੇ ਅਨਸਰਾਂ ਦੇ ਸਰਵਾਈਵ ਕਰਨ ਦਾ ਚਾਂਸ ਹੈਗਾ, ਉੱਥੇ ਅਸੀਂ ਹੁਣ ਇਹਨਾਂ ਨੂੰ ਨਾਲ ਲੈ ਕੇ ਉਹਨਾਂ ਏਰੀਆ 'ਚ ਸਰਚ ਤੇ ਪੈਟਰੋਲਿੰਗ ਕਰਾਂਗੇ, ਤਾਂ ਜੋ ਇਸ ਦਾ ਇਫੈਕਟ ਆਮ ਪਬਲਿਕ ਨੂੰ ਦੇਖਣ ਨੂੰ ਮਿਲੇ ਤੇ ਉਹਨਾਂ ਦੇ ਮਨ 'ਚ ਸੁਰੱਖਿਆ ਦੀ ਇਹ ਭਾਵਨਾ ਪੈਦਾ ਹੋਵੇ ਵੀ ਪੁਲਿਸ ਹਮੇਸ਼ਾ 24 ਘੰਟੇ ਉਹਨਾਂ ਲਈ ਤਤਪਰ ਆ, ਉਹਨਾਂ ਦੀ ਸੇਵਾ 'ਚ ਅਸੀਂ ਹਾਜ਼ਰ ਆ, ਤਾਂ ਜੋ ਆਉਣ ਵਾਲੀਆਂ ਲੋਕ ਸਭਾ ਦੀਆਂ ਇਲੈਕਸ਼ਨਸ ਦੇ ਵਿੱਚ ਉਹ ਆਪਣਾ ਵੋਟ ਬਿਨਾਂ ਕਿਸੇ ਭੈ ਦੇ ਨਿਡਰ ਹੋ ਕੇ ਬਾਹਰ ਆਣ ਕੇ ਆਪਣੇ ਵੋਟ ਦਾ ਇਸਤੇਮਾਲ ਕਰ ਸਕਣ।